ਕਹਿੰਦੇ ਬੇਬੇ ਅਸੀਂ ਸਾਰੀ ਖਲਕਤ ਨੂੰ ਦੱਸਣ ਆਏ ਆ, ਜਿੰਨਾ ਮਰਜ਼ੀ ਕੋਠੀਆਂ ਮਹਿਲਾਂ ਤੇ ਪੈਸਾ ਲਾ ਲਓ, ਨਸ਼ੇ ਵੇਚ ਕੇ ਸਾਰਿਆਂ ਦਾ ਅਸਲੀ ਘਰ ਮੜੀਆਂ ਏ। ਆਖੋ ਸਤਨਾਮ। ਜਿਹਨੂੰ ਇਹ ਸਮਝ ਆ ਗਈ ਨਾ ਮੈਂ ਮਰ ਜਾਣਾ, ਮੇਰਾ ਦਿਲ ਕਹਿੰਦਾ ਵੀ ਉਹ ਬੰਦਾ ਨਿੰਦਿਆ ਚੁਗਲੀ ਛੱਡ ਦੇ, ਉਹ ਨਹੀਂ ਨਸ਼ੇ ਵੇਚਦਾ, ਨਾ ਕਿਸੇ ਦਾ ਹੱਕ ਖਾਂਦਾ, ਉਹ ਤੇ ਬਸ ਨੀਵੀਆਂ ਅੱਖਾਂ ਹੋ ਜਾਣੀਆਂ ਉਹਦੀਆਂ। ਗੁਰੂ ਸਾਹਿਬ ਰੋਜ਼ ਚੇਤੇ ਕਰਾਉਂਦੇ, ਏ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ। ਪੜੋ ਕੇ ਕਰਮ ਕਮਾਇਆ ਤੁਧ ਸਰੀਰ, ਜਾਂ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ। ਕਿਹੜਾ ਸਰੀਰ ਪ੍ਰਵਾਨ ਹੋ ਗਿਆ? ਜਿਹਦੀਆਂ ਅੱਖਾਂ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕਰਤੀ, ਜਿਹਦੇ ਕੰਨਾਂ ਨੇ ਗੰਦੇ ਗੀਤ ਆਪਣੀ ਗੱਡੀ 'ਚ, ਆਪਣੇ ਘਰ, ਆਪਣੇ ਵਿਆਹ 'ਚੋਂ ਬਾਹਰ ਸੁੱਟਤੇ, ਆਪਦੇ ਕੰਨਾਂ 'ਚ ਹਰ ਵੇਲੇ ਸਹਿਜ ਪਾਠ, ਕੀਰਤਨ, ਕਥਾ ਉਹਦੀ ਗੱਡੀ 'ਚ ਚੱਲਣ ਲੱਗ ਪਿਆ। ਆ ਹੁਣ ਵੀ ਪੰਜ ਸੱਤ ਪਰਿਵਾਰ ਬਾਹਰ ਬੈਠੇ ਤੇ ਲਿੰਕ ਮੈਂ ਭੇਜਤਾ, ਉਹ ਭਾਵੇਂ ਕੰਮ ਤੇ ਗੱਡੀ 'ਚ ਜਾਣ ਸੁਣਨਾ। ਕੰਨਾਂ ਨੇ ਬਾਣੀ ਸੁਣਨੀ, ਅੱਖਾਂ ਨੇ ਦਰਸ਼ਨ ਕੀਤੇ, ਹੱਥਾਂ ਨੇ ਸੰਗਤ ਦੇ ਭਾਂਡੇ ਮਾਂਜਣੇ ਸ਼ੁਰੂ ਕਰਤੇ, ਪੈਰ ਸੰਗਤ ਵੱਲ ਨੂੰ ਤੁਰ ਪਏ। ਆ ਚੌਂਕੜੇ ਨੇ ਸਮਰਪਣ ਕਰ ਦਿੱਤਾ, ਇਹ ਪੂਰਾ ਸਰੀਰ ਹੀ ਲੇਖੇ 'ਚ ਲੱਗ ਗਿਆ। ਆਖੋ ਸਤਨਾਮ। ਆਹ ਫਾਇਦਾ ਹੁੰਦਾ ਜੇ ਗੁਰੂ ਦੀ ਮਹਿਮਾ। ਕਬੀਰ ਸਾਹਿਬ ਨੂੰ ਸੱਟ ਕਿਵੇਂ ਵੱਜੀ? ਉਮਰ ਛੋਟੀ ਹੈ। ਮਾਂ ਕਹਿੰਦੀ ਚੱਲ ਕਬੀਰ, ਤੇਰਾ ਬਾਪੂ ਘਰ ਨਹੀਂ ਤੇ ਬੰਦਾ ਮਰ ਗਿਆ ਤੇ ਤੂੰ ਵੀ ਨਾਲ ਜਾ। ਜਿੱਦਾਂ ਆਮ ਹੀ ਆਪਾਂ ਮੜੀਆਂ 'ਚ ਜਾਂਦੇ ਆ, ਸਾੜ ਤੇ ਦੋ ਚੌਂ ਜਾਣਿਆਂ ਨੇ ਵੀ ਦੇਣਾ ਹੀ ਹੈ, ਬਾਹਰਲੇ ਦੇਸ਼ 'ਚ ਕਿਹੜਾ ਜਾਂਦੇ ਆ, ਪਰ ਆਪਣੇ ਪੰਜਾਬ ਵਿੱਚ ਬੜੀ ਵੱਡੀ ਦਾਤ ਜੇ ਮੁਰਦੇ ਦੇ ਮਗਰ ਸੌ ਦੋ ਸੌ ਜਾਣਾ ਪਤਾ ਕੀ ਲੈਣ ਜਾਂਦਾ। ਸਾਡੇ ਗੁਰੂ ਨੇ ਗੁਰਬਾਣੀ ਨੂੰ ਉੱਥੋਂ ਆਰੰਭ ਕੀਤਾ ਜਿੱਥੇ ਬੰਦੇ ਦੀ ਸਮਾਪਤੀ, ਵੀ ਇਹਨਾਂ ਦੇ ਸਾਹਮਣੇ ਜਦੋਂ ਆਪਣੇ ਭੈਣ ਭਰਾ ਨੂੰ ਸਾੜਨਗੇ ਤੇ ਇਹਨਾਂ ਨੂੰ ਕੋਈ ਸੱਟ ਲੱਗੇ, ਇਹਨਾਂ ਨੂੰ ਕੋਈ ਅਕਲ ਆ ਜੇ। ਉੱਥੇ ਜਾ ਕੇ ਫਿਰ ਕਬੀਰ ਸਾਹਿਬ ਜੀ, ਮਾਂ ਕਹਿੰਦੀ ਕਬੀਰ ਤੂੰ ਚੱਲ। ਕਹਿੰਦੇ ਮਾਂ ਮੈਂ ਕਦੇ ਗਿਆ ਨਹੀਂ, ਅਸੀਂ ਵੀ ਨਿੱਕੇ ਹੁੰਦੇ ਸੀ ਨਾ, ਆਪਾਂ ਡਰਦੇ ਹੁੰਦੇ ਸੀ ਸਾਰੇ। ਹੁਣ ਤੇ ਇਦਾਂ ਦੀ ਕਿਰਪਾ ਹੋਈ ਪਈ ਹੈ, ਲੋਕੀ ਸੰਗਤ ਮੈਨੂੰ ਕਹਿ ਦੂ ਭਾਈ ਸਾਹਿਬ ਇਦਾਂ ਨਾ ਬੋਲਿਆ ਕਰੋ, ਆਖੋ ਵਾਹਿਗੁਰੂ। ਹੁਣ ਤਾਂ ਇਦਾਂ ਜੀ ਕਰਦਾ ਨਾ, ਉਹ ਬਾਣੀ ਕਹਿੰਦੀ ਵੀ ਜਿੱਦਾਂ ਆਮ ਬੰਦਾ ਡਰਦਾ ਮੌਤ ਤੋਂ, ਤੇ ਜਿਹੜਾ ਗੁਰਬਾਣੀ ਵਸਾਰ ਲੈਂਦਾ ਵਸ ਜਾਂਦੀ ਅੰਦਰ ਬਾਣੀ ਕਬੀਰ ਸਾਹਿਬ ਦੀ। ਇੱਕ ਟਾਈਮ ਕਬੀਰ ਸਾਹਿਬ ਕਹਿੰਦੇ ਮਾਂ ਮੈਂ ਨਹੀਂ ਜਾਣਾ ਮੜੀਆਂ 'ਚ, ਉੱਥੇ ਮੁਰਦੇ ਫੂਕੀ ਦੇ ਮੌਤ ਹੈ। ਤੇ ਜਦੋਂ ਫਿਰ ਰੰਗ ਲੱਗਾ ਤੇ ਉਹਨਾਂ ਦੇ ਅੰਦਰੋਂ ਆਵਾਜ਼ ਆਈ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ।
ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ, ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ। ਵੇਖੋ ਇੱਕੋ ਹੀ ਰੂਹ ਸੀ ਨਾ, ਜਿੱਦਣ ਪਹਿਲੇ ਦਿਨ ਗਏ ਤੇ ਡਰਦੇ ਸੀ, ਮਾਂ ਕਹਿੰਦੀ ਚੱਲ ਪੁੱਤ ਜੇ ਸੌ ਬੰਦਾ ਚੱਲਿਆ ਨਾਲ ਤੂੰ ਵੀ ਚੱਲ ਜਾ, ਤੈਨੂੰ ਕੀ ਹੁੰਦਾ, ਜਾਈਦਾ ਹੁੰਦਾ ਭੈਣ ਭਰਾਵਾਂ ਨਾਲ। ਹੁਣ ਕਬੀਰ ਦੀ ਜਾਣੀ 'ਚ ਫਰਕ ਸੀ, ਸਾਰੇ ਮੁਰਦੇ ਦੇ ਮਗਰ ਗਏ, ਮੁਰਦੇ ਨੂੰ ਚਿਖਾ ਤੇ ਚੜਾਇਆ, ਤੇਲ ਪਾਣੀ ਪਾਇਆ ਤੇ ਉਹਦੀ ਫਲੈਟ ਤਿਆਰ ਕਰਕੇ ਤੋਰ ਹੀ ਦੇਣੀ। ਆਖੋ ਸਤਨਾਮ ਸ੍ਰੀ। ਕਹਿੰਦਾ ਰੋਇਆ ਰੁੱਖ ਕੁਹਾੜੇ 'ਚ ਵੇਖ ਦਸਤਾ, ਟੱਕ ਜੜਾਂ ਤੇ ਲਾਇਆ ਤੇ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਜਿਨ੍ਹਾਂ ਲਈ ਸਾਰੀ ਜ਼ਿੰਦਗੀ ਝੂਠ, ਨਿੰਦਿਆ, ਨਸ਼ੇ ਪੱਤੇ, ਠੱਗੀਆਂ ਠੋਰੀਆਂ, ਇੰਨਾ ਗੁਨਾਹ ਕਰਦਾ ਪਿਆ ਬੰਦਾ ਕਾਹਦੇ ਲਈ? ਮਾਇਆ ਕਮਾਉਣ ਲਈ। ਕਿਹਨੂੰ ਦੇਣੀ? ਘਰੇ। ਤੇ ਜਿਹਦੇ ਵਾਸਤੇ ਐਡੇ ਐਡੇ ਮਹਿਲ ਛੱਤੇ ਪਲਾਟ ਖਰੀਦੇ, ਇੰਨੀਆਂ ਜ਼ਮੀਨਾਂ ਖਰੀਦੀਆਂ, ਬਾਬੇ ਦੀ ਬਾਣੀ ਇੰਨਾ ਤੀਰ ਮਾਰਦੀ, ਕਹਿੰਦੇ ਉਹ ਚੁੱਕ ਕੇ ਮਾਰੇ ਕਬਰਾਂ 'ਚ। ਤੇ ਰੋਇਆ ਕਦੋਂ? ਜਦੋਂ ਵੱਡੇ ਪੁੱਤ ਨੇ ਤੀਲੀ ਬਾਲੀ ਨਾ, ਤੇ ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਸੰਗਤ ਚ ਆਨੰਦ ਮਿਲਦਾ, ਬੜਿਆਂ ਦਾ ਜੀਵਨ ਬਾਜੂ ਜੀ ਚ ਅਮਲ ਕਰ ਲੈਣ। ਕਬੀਰ ਸਾਹਿਬ ਨੇ ਕੀ ਵੇਖਿਆ ਵੀ ਚਿਖਾ ਤੇ ਮੁਰਦਾ ਚੜ ਗਿਆ। ਸਾਰਿਆਂ ਨੇ ਰਸਮ ਕਰ ਲਈ, ਲੋਕੀ ਹੌਲੀ ਹੌਲੀ ਪਿਛਾਂਹ ਹਟ ਗਏ ਤੇ ਕਬੀਰ ਸਾਹਿਬ ਉੱਥੇ ਖੜੋ ਗਏ। ਉਮਰ ਛੋਟੀ ਹੈ। ਤੇ ਜਦੋਂ ਉਹਨਾਂ ਦੇ ਸਾਹਮਣੇ ਉਹਨੂੰ ਅੱਗ ਲਾਈ ਗਈ, ਲੋਕੀ ਕਹਿੰਦੇ ਸੀ ਕਬੀਰ ਇੱਧਰ ਆ ਜਾ, ਪਿਛਾਂਹ ਹੋ ਜਾ। ਤੇ ਕਬੀਰ ਸਾਹਿਬ ਕਹਿੰਦੇ ਧੰਨਵਾਦ ਮਾਂ ਤੇਰਾ, ਧੰਨਵਾਦ ਸੰਗਤੇ ਤੁਹਾਡਾ, ਪਹਿਲਾਂ ਤੇ ਮੈਂ ਜ਼ਰੂਰ ਪਿਛਾਂਹ ਹੁੰਦਾ ਸੀ, ਪਰ ਅੱਜ ਤੁਸੀਂ ਮੈਨੂੰ ਸਾਰਿਆਂ ਨੇ ਇੰਨਾ ਕੁ ਗਾਂਹ ਕਰਤਾ, ਹੁਣ ਮੈਂ ਗਾਂਹ ਹੀ ਜਾਵਾਂਗਾ, ਪਿਛਾਂਹ ਨਹੀਂ ਹੁੰਦਾ। ਕੀ ਵੇਖਿਆ? ਅੱਗ ਚੜ ਗਈ। ਜਾਂਦੇ ਤੇ ਅਸੀਂ ਵੀ ਪਤਾ ਨਹੀਂ ਕਿੰਨੇ ਸੰਸਕਾਰਾਂ ਤੇ ਗਏ, ਪਰ ਅੱਖਾਂ ਤੇ ਪੱਟੀ ਬੰਨ੍ਹ ਕੇ ਜਾਂਦੇ ਕਾਲੇ ਰੰਗ ਦੀ, ਕੰਨਾਂ 'ਚ ਰੂੰ ਦੇ ਕੇ ਜਾਂਦੇ, ਕੱਖ ਨਹੀਂ ਸਾਨੂੰ ਦੀਦਾ ਤੇ ਨਾ ਸੁਣਦਾ। ਇਹਦਾ ਕਾਰਨ ਕੀ? ਗੁਰਬਾਣੀ ਕਹਿੰਦੀ ਮਾਇਆ ਧਾਰੀ ਅਤ ਅੰਨਾ ਬੋਲਾ। ਇੰਨਾ ਕੁ ਮਾਇਆ ਨੇ ਅਸਰ ਕਰਤਾ, ਸਾਹਮਣੇ ਬੰਦਾ ਸੜਨ ਦਿਆ, ਇਹ ਫੋਨ ਲਾ ਕੇ ਕਹਿੰਦਾ ਉੱਥੇ ਬਹਿ ਜਾਓ ਦਫ਼ਤਰ 'ਚ ਆ ਕੇ ਡੀਲ ਕਰਦੇ, ਮੈਂ ਸੰਸਕਾਰ ਤੇ ਆ। ਇਹਨੂੰ ਹੈ ਕੋਈ ਫਰਕ? ਬਾਣੀ ਕਹਿੰਦੀ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਰੋਲਕ ਝੋਲਾ। ਕਹਿੰਦੇ ਕਬੀਰ ਸਾਹਿਬ ਦੇ ਪੱਟੀ ਉਤਰ ਗਈ, ਕੰਨ ਖੁੱਲ ਗਏ। ਕੀ ਵੇਖਿਆ? ਜਦੋਂ ਚਰੜ ਚਰੜ ਕਰਦੀ ਅੱਗ ਚੜੀ ਤੇ ਕਬੀਰ ਸਾਹਿਬ ਦੇ ਅੰਦਰੋਂ ਗੁਰਬਾਣੀ ਉਤਰੀ, ਧੁਰ ਕੀ ਬਾਣੀ। ਕੀ ਗਾਇਆ ਉਹਨਾਂ ਨੇ?
ਕਬੀਰ ਸਾਹਿਬ ਜੀ ਕਹਿੰਦੇ, ਹਾਡ ਜਰੇ ਜਿਉ ਲਾਕਰੀ। ਧੁਰੋਂ ਆਈ ਜਿਹੜੀ ਬਾਣੀ ਹੁੰਦੀ, ਉਹਨੂੰ ਧੁਰ ਕੀ ਬਾਣੀ ਆਂਦੇ ਨਾ। ਉਹਨਾਂ ਕਿਹੜਾ ਪੋਥੀਆਂ ਪੜ੍ਹੀਆਂ ਸੀ, ਸਕੂਲੇ ਟਿਊਸ਼ਨ ਕੀਤਾ ਸੀ, ਅੰਦਰੋਂ ਆਈ, ਅੰਦਰੋਂ ਫੁਰਨਾ ਫੁਰਿਆ, ਇਹਨੂੰ ਕਹਿੰਦੇ ਧੁਰ ਕੀ ਬਾਣੀ ਆਈ। ਅੰਦਰੋਂ ਆਵਾਜ਼ ਨਿਕਲੀ ਜਦੋਂ ਸੱਚ ਵੇਖਿਆ ਤੇ ਕਬੀਰ ਸਾਹਿਬ ਕਹਿੰਦੇ, ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹੋ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਲੋਕੀ ਘਰ ਨੂੰ ਚਲੇ ਗਏ ਤੇ ਕਬੀਰ ਸਾਹਿਬ ਮੜੀਆਂ 'ਚ। ਮਾਤਾ ਨੇ ਵੇਖਿਆ ਪੁੱਤ ਨਹੀਂ ਮੁੜਿਆ, ਤੇ ਜਦੋਂ ਜਾ ਕੇ ਵੇਖਿਆ ਤੇ ਕੋਈ ਉੱਥੇ ਨਹੀਂ ਤੇ ਕਬੀਰ ਸਾਹਿਬ ਬੈਠੇ। ਬਾਬਾ ਨਾਨਕ ਵੀ ਮੜੀਆਂ 'ਚ ਹੀ ਬੈਠੇ। ਬੜਾ ਵੱਡਾ ਰਾਜ ਹੈ, ਜਿੰਨੇ ਫਕੀਰ ਬੰਦਗੀ ਵਾਲੇ ਕਬਰਸਤਾਨ ਨਾਲ ਬੜਾ ਇਹਨਾਂ ਦਾ ਪਿਆਰ ਹੈ, ਕਿਉਂਕਿ ਜਿਹਨੂੰ ਮੌਤ ਦਿਸ ਗਈ ਉਹਨੂੰ ਰੱਬ ਵੀ ਦੀਦਾ। ਜਿਹੜੇ ਬੰਦੇ ਨੂੰ ਮੌਤ ਨਹੀਂ ਉਹ ਤੇ ਕਹਿੰਦਾ ਵੀ ਸਾਰੇ ਮਾਰ ਦਿਓ, ਸਾਰੇ ਲੋਕੀ ਮਰ ਜਾਣ ਤੇ ਇਹਨਾਂ ਦੀ ਪੈਲੀ ਮੈਂ ਹੀ ਖਰੀਦ ਲਾਂ। ਆਖੋ ਸਤਨਾਮ। ਬਹੁਤਿਆਂ ਨੇ ਤੇ ਸਹੁੰ ਖਾਧੀ ਨਾ ਕਿ ਉਹਨਾਂ ਨੂੰ ਦੀਦੇ ਕੋਈ। ਤੇ ਕਬੀਰ ਸਾਹਿਬ ਬੈਠੇ ਆ, ਮੁਰਦਾ ਸੜ ਗਿਆ। ਤੇ ਕਬੀਰ ਦੀ ਮਾਂ ਗਈ ਤੇ ਕਹਿੰਦੇ, ਪੁੱਤ ਸ਼ਾਮਾਂ ਪੈ ਗਈਆਂ, ਤੂੰ ਇੱਥੇ ਕੀ ਕਰਦਾ? ਕਹਿੰਦੇ, ਮਾਂ ਤੇਰਾ ਭਲਾ ਹੋਵੇ, ਹੋ ਸਕਦਾ ਮੈਂ ਜ਼ਿੰਦਗੀ 'ਚ ਕਿਸੇ ਹੋਰ ਰਸਤੇ ਪੈ ਜਾਂਦਾ, ਪਰ ਮਾਂ ਤੇਰੇ ਪੈਰੀਂ ਹੱਥ ਲਾਵਾਂ, ਤੂੰ ਅੱਜ ਮੈਨੂੰ ਇਹ ਰਸਤਾ ਦਿਖਾਤਾ ਤੇ ਮੈਨੂੰ ਉਸ ਸੱਚ ਦੇ ਨਾਲ ਮਿਲਾਤਾ ਜੀਹਤੋਂ ਦੁਨੀਆ ਦੂਰ ਹੀ ਮਰ ਗਈ। ਪੁੱਤ ਕਿਵੇਂ ਦੀਆਂ ਗੱਲਾਂ ਕਰਦਾ ਏ? ਕਬੀਰ ਸਾਹਿਬ ਕਹਿੰਦੇ ਦਰਗਾਹੀ। ਫੇਰ ਅਗਲਾ ਸ਼ਲੋਕ ਉਚਾਰਤਾ, ਕਬੀਰ ਇਹੋ ਤਨ ਜਾਏਗਾ। ਬੋਲੋ ਕਬੀਰ ਇਹੋ ਤਨ। ਕਰੋਗੇ ਮੇਕਅਪ ਫਿਰ ਜਾਓਗੇ ਬਿਊਟੀ ਪਾਰਲਰ ਤੇ? ਆਖੋ ਵਾਹਿਗੁਰੂ। ਦਿਓਗੇ ਲੱਖ ਰੁਪਈਆ? ਹੁਣ ਕਹਿਣਗੇ ਬਾਬਾ ਆ ਕੀ ਕਹਿ ਗਿਆ ਹਨਾ। ਆਪਾਂ ਤਾਂ ਇਦਾਂ ਦੇ ਹੀ ਆ, ਗਿਆਨ ਤੇ ਇਦਾਂ ਹੀ ਆ, ਫਿਰ ਹੱਸ ਕੇ ਬੋਲ ਪਈਦਾ, ਚੱਲ ਗੁੱਸਾ ਨਾ ਕਰੋ। ਇਹੋ ਗੁੱਸੇ ਨਾਲ ਕਹੀਏ ਤੇ ਗੁੱਸਾ ਕਰੋਗੇ। ਵੇਖੋ ਗੁਰਬਾਣੀ ਆ, ਤਾਈਓ ਗੁਰੂ ਗੋਬਿੰਦ ਸਿੰਘ ਨੇ ਵੀਰ ਜੀ ਸ਼ਬਦ ਪੜ੍ਹ ਕੇ ਗਏ ਅੰਮ੍ਰਿਤ ਦਾ ਵੀ। ਕਾਹਤੋਂ ਸਾਨੂੰ ਇਧਰੋਂ ਰੋਕਿਆ? ਇਸ ਵੇਲੇ ਪੂਰਾ ਜ਼ੋਰ ਚੱਲਣ ਦਿਆ ਪਤਿਤ ਪੁਣੇ ਦਾ, ਅੰਨਾ ਪੈਸਾ ਲੋਕੀ ਲਾਉਂਦਾ ਆ। ਜਿਨ੍ਹਾਂ ਨੇ ਖੋਲ੍ਹਿਆ ਨਾ ਪ੍ਰੋਗਰਾਮ ਪਤਿਤ ਕਰਨ ਵਾਲੇ, ਦੋ ਦੋ ਸਾਲਾਂ ਚ ਕਰੋੜਪਤੀ ਬਣ ਗਏ ਅਗਲੇ। ਤੇ ਪੈਸੇ ਵੀ ਖੁੱਲੇ ਲੋਕੀ ਦਿੰਦੇ, ਸੰਗ ਨਹੀਂ ਕਰਦੇ। ਜੇ ਅੱਸੀ ਹਜ਼ਾਰ ਬਿੱਲ ਬਣਾਇਆ ਤੇ ਲੱਖ ਹੀ ਦਿੰਦੇ, ਕਹਿੰਦੇ ਟੌਰ ਕੱਢਦੇ। ਤੇ ਜਿੰਨੇ ਸਰੀਰ ਦਿੱਤਾ ਵਾ, ਆ ਨੱਕ ਅੱਖਾਂ ਸਵਾਸ ਦਿੱਤੇ, ਉਹਦੇ ਘਰ ਦੀ ਗਰਾਈ ਕਰਨੀ ਹੋਊ ਤੇ ਕਹਿਣਗੇ ਬਾਬਾ ਜੀ ਹਜੇ ਪੰਦਰਾਂ ਦਿਨ ਹੋਏ ਗਰਾਈ ਦਿੱਤੀ, ਫੇਰ ਆ ਗਏ। ਆਖੋ ਸਤਨਾਮ।
ਹੁਣ ਇੰਨੀ ਸੰਗਤ ਅੱਜ ਰਸ ਲੈ ਰਹੀ ਤੇ ਮੈਨੂੰ ਲੱਗਦਾ ਵੀ ਚਲੋ ਹੁਣ ਤੇ ਮੇਰੇ ਖਿਆਲ ਵੀਰਾਂ ਨੇ ਪ੍ਰਬੰਧ ਕਿੰਨੇ ਕੀਤਾ ਰੱਬ ਜਾਣੇ, ਤੇ ਇੰਨੀ ਸੰਗਤ ਨੂੰ ਸੌ ਸੌ ਰੁਪਈਆ ਨਹੀਂ ਆਉਂਦਾ। ਭਾਵੇਂ ਤੁਸੀਂ ਹਫ਼ਤੇ ਬਾਅਦ ਇਦਾਂ ਆਨੰਦ ਲਓ ਸਮਾਗਮ 'ਚ, ਪਰ ਨਹੀਂ ਆਉਣਾ, ਕਿਸੇ ਨਹੀਂ ਆਉਣਾ ਇਸ ਪਾਸੇ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ। ਤੇ ਕਬੀਰ ਸਾਹਿਬ ਦਾ ਪਿਆਰ, ਤੁਹਾਡਾ ਪਿਆਰ ਮਿਲਿਆ। ਤੇ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਇਹੋ ਤਨ ਜਾਏਗਾ, ਜਿੰਨਾ ਮਰਜ਼ੀ ਇਹਨੂੰ ਇਹਦੇ ਨਾਲ ਪੰਗੇ ਲੈ ਲਓ। ਬੜੇ ਅੱਜ ਕੱਲ੍ਹ ਕੰਮ ਹੀ ਇਹ ਚੱਲਣ ਦਿਆ ਹੁਣ ਤੇ। ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨ ਕੇ ਲੱਖ ਕਰੋੜ। ਕਹਿੰਦੇ ਮਾਂ ਫੌਜੀ ਦਾ ਸੰਸਕਾਰ ਹੋ ਕੇ ਹਟਿਆ, ਕਰੋੜਪਤੀ ਸੀ ਤੇ ਉਹਦੇ ਪੈਰ ਨੰਗੇ ਸੀ ਖੱਫਣ ਚੋਂ ਬਾਹਰ, ਤੇ ਮੈਂ ਤੇ ਇੱਥੇ ਬੈਠਾ ਆਨੰਦ ਬੜਾ ਆਇਆ, ਜੀ ਨਹੀਂ ਕੀਤਾ ਜਾਣ ਨੂੰ, ਲੋਕ ਚਲੇ ਗਏ, ਹੱਲੇ ਨਹੀਂ ਭੱਜ ਗਏ, ਪਰ ਮੈਨੂੰ ਤੇ ਬੜਾ ਵਧੀਆ ਲੱਗਾ। ਕਿ ਮਾਂ ਸੋਚੇ ਕਬੀਰ ਨੂੰ ਕੀ ਹੋ ਗਿਆ। ਤੇ ਉਹਨਾਂ ਦੀ ਬਾਣੀ ਵੀ ਹੈ ਨਾ, ਗੰਗਾ ਕੈ ਸੰਗ ਸਲਤਾ ਬਿਗਰੀ ਸੋ ਸਲਤਾ ਗੰਗਾ ਹੋਏ ਨਿਵਰੀ, ਬਿਗਰਿਓ ਕਬੀਰਾ RAM ਦੁਹਾਈ। ਮਾਂ ਸੋਚਦੀ ਵੀ ਇਹਨੂੰ ਕੀ ਹੋ ਗਿਆ, ਕਿਤੇ ਹਿੱਲ ਤੇ ਨਹੀਂ ਗਿਆ ਮੇਰਾ ਪੁੱਤ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ। ਸਾਚ ਭਇਓ ਅਨ ਕਤਹਿ ਨਾ ਜਾਈ। ਕਬੀਰ ਸਾਹਿਬ ਕਹਿੰਦੇ ਮਾਤਾ ਚੱਲ ਜਾ ਘਰ ਨੂੰ, ਮੇਰਾ ਨਹੀਂ ਜੀ ਕਰਦਾ, ਮੈਂ ਤੇ ਇੱਥੇ ਬਹਿਣਾ। ਮਾਂ ਕਹਿੰਦੀ ਮੜੀਆਂ 'ਚ ਬਹਿਣਾ, ਆਪਾਂ ਡਰਦੇ ਆ ਨਾ ਸਾਰੇ। ਤੇ ਬਾਬੇ ਦੀ ਬਾਣੀ ਵੀ ਕਹਿੰਦੀ ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਣ, ਉਹ ਆ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਣ। ਆ ਜਿਹੜਾ ਸ਼ਬਦ ਸੁਣ ਰਿਹਾ ਇਹਦੇ ਨਾਲ ਮਿਲਣਾ ਸਕੂਨ। ਫਿਰ ਕਬੀਰ ਸਾਹਿਬ ਕਹਿੰਦੇ ਨਹੀਂ ਰਹਿਣਾ। ਤੇ ਮਾਂ ਕਹਿਣ ਲੱਗੀ ਉੱਠ ਕਬੀਰ ਚੱਲੀਏ। ਕਹਿਣ ਲੱਗੇ ਮਾਂ ਮੈਨੂੰ ਪੁੱਛ ਤੇ ਲੈਣ ਦਿਓ ਧੋਣਾ, ਜਿੰਨੇ ਮੇਰੇ ਅੰਦਰ ਪ੍ਰਵੇਸ਼ ਕਰਕੇ ਸ਼ਬਦ ਕਢਾਏ, ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ। ਆਪਾਂ ਜ਼ੋਰ ਲਾਉਣਾ ਹੀ ਆ, ਜੇ ਵਾਲ ਚਿੱਟੇ ਹੁੰਦੇ ਕਾਲੇ ਕਰ ਲੈਨੇ ਆ, ਗੋਡੇ ਦੁਖਦੇ ਨਵੇਂ ਪਵਾ ਲੈਨੇ ਆ, ਅੱਖਾਂ ਘਟੀਆਂ ਲੈਂਜ ਪਵਾ ਲਿਆ, ਦਿਲ ਦਾ ਵਾਲ ਬੰਦ ਆਪਰੇਟ ਕਰਾ ਲਿਆ, ਸਾਰਾ ਸਰੀਰ ਤੇ ਨਵਾਂ ਪਵਾਈ ਜਾਂਦੇ, ਪੈਸੇ ਨਾਲ ਤਰੱਕੀ ਹੋ ਗਈ, ਸਾਇੰਸ ਬਹੁਤ ਤਰੱਕੀ ਕਰ ਗਈ, ਪਰ ਇੱਕ ਚੀਜ਼ ਜਿਹੜੀ ਹੈ ਨਾ ਉਹ ਬਾਪੂ ਦੇ ਕੋਲੇ ਹੈ। ਉਹ ਕਿਹੜੀ? ਜੰਮਣਾ ਤੇ ਮਰਨਾ। ਇਹ ਬਾਪੂ ਦੇ ਕੋਲ ਆ, ਜਿੰਨਾ ਮਰਜ਼ੀ ਤਰੱਕੀ ਕਰ ਲੋ, ਮੈਡੀਸਨ ਇਹੋ ਜਿਹੀਆਂ ਆ ਗਈਆਂ ਬੁੱਢੇ ਨੂੰ ਜਵਾਨ ਦਿਸਣ ਲਾ ਦਿੰਦੀਆਂ, ਪਰ ਸਵਾਸਾਂ ਦੀ ਗੰਢ ਕਿਹਦੇ ਕੋਲ ਆ? ਉਹ ਲੈ ਕੇ ਵਿਖਾਓ। ਹਾਂ, ਇਸ ਤਰ੍ਹਾਂ ਦੇ ਫਿਰ ਵੱਡੇ ਵੱਡੇ ਮੰਤਰੀ ਮਰਨ ਹੀ ਨਾ, ਕਿੰਨਾ ਪੈਸਾ ਉਹਨਾਂ ਕੋਲ, ਤੇ ਅਮਰੀਕਾ ਜਾ ਕੇ ਤੇ ਨਵੇਂ ਬਣ ਜਾਣ। ਮਹਾਰਾਜ ਕਹਿੰਦੇ ਆਵਣ ਜਾਣ ਇੱਕ ਖੇਲ ਬਣਾਇਆ ਆਗਿਆਕਾਰੀ। ਕਬੀਰ ਸਾਹਿਬ ਕਹਿੰਦੇ ਮਾਂ ਹੁਣ ਕਿੱਥੇ ਜਾਣਾ, ਜਿੱਥੇ ਜਾਣਾ ਚਲੇ ਗਏ ਆਗੇ।
ਕਹਿੰਦੇ ਪੁੱਤ ਕਿਵੇਂ ਦੀਆਂ ਗੱਲਾਂ ਕਰਦਾ ਏਂ? ਕਹਿਣ ਲੱਗੇ ਗੱਲ ਸਹੀ ਕੀਤੀ ਮਾਂ, ਮੈਨੂੰ ਗੱਲ ਕਰ ਲੈਣ ਦੇ ਮਾਲਕ ਨਾਲ ਵੀ ਜਿੰਨੇ ਹੁਣ ਕਬਰਾਂ 'ਚ ਪਹੁੰਚਾ ਕੇ ਇੰਨਾ ਸੱਚ ਦਿਖਾਤਾ, ਸਾਚ ਭਇਓ ਅਨਕਤੈ ਨਾ ਜਾਈ, ਹੁਣ ਮੈਂ ਕਿੱਥੇ ਜਾਵਾਂ? ਫੇਰ ਅਗਲੀ ਅਗਲੇ ਸ਼ਲੋਕ 'ਚ ਪੁੱਛਿਆ, ਕਬੀਰ ਇਹੋ ਤਨ ਜਾਏਗਾ, ਪਤਾ ਹੀ ਆ ਚਲੇ ਜਾਣਾ ਇੱਕ ਦਿਨ। ਫਿਰ ਨਾਲ ਪੁੱਛ ਵੀ ਲਿਆ, ਕਵਣੈ ਮਾਰਗ ਲਾਏ, ਕੀ ਕਰੀਏ ਫਿਰ ਇਹਦਾ ਹੁਣ? ਵੀ ਇਹ ਤੇ ਤੁਸੀਂ ਦੱਸਤਾ ਵੀ ਨਹੀਂ ਰਹਿਣਾ, ਭਾਵੇਂ ਇਹਨੂੰ ਜਿੰਨਾ ਮਰਜ਼ੀ ਸ਼ਿੰਗਾਰ ਲਓ, ਗਹਿਣੇ ਪਾ ਲਓ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ। ਮਹਾਂਪੁਰਖ ਪੜ੍ਹਦੇ ਹੁੰਦੇ ਸੀ, ਪੜ੍ਹੀਏ।
ਸੋਹਣੇ ਕੱਪੜੇ ਤੇ ਰੂਪ ਸੁਹਾਵਣਾ ਦੁਨੀਆ ਤੇ ਛੱਡ ਜਾਏਗਾ। ਸੋਹਣੇ ਕੱਪੜੇ ਤੇ ਰੂਪ ਸੁਹਾਵਣਾ ਦੁਨੀਆ ਤੇ ਛੱਡ ਜਾਏਗਾ। ਸੋਹਣੇ ਦੁਨੀਆ ਤੇ ਸੋਹਣੇ ਕੱਪੜੇ ਤੇ ਰੂਪ ਦੁਨੀਆ ਤੇ ਮੇਰੇ ਪਿਆਰੇ ਇੱਕ ਦਿਨ ਛੱਡ ਜਾਵੇਂਗਾ। ਮੇਰੇ ਪਿਆਰੇ ਇੱਕ ਦਿਨ ਛੱਡ ਜਾਵੇਂਗਾ। ਮੇਰੇ
ਪੜੋ।
ਮੇਰੇ ਪਿਆਰੇ ਇੱਕ ਦਿਨ ਛੱਡ ਜਾਵੇਂਗਾ। ਮੇਰੇ ਪਿਆਰੇ ਇੱਕ ਦਿਨ ਛੱਡ ਜਾਵੇਂਗਾ। ਮੇਰੇ
ਹਾਂ ਹਾਂ। ਕਬੀਰ ਸਾਹਿਬ ਕਹਿੰਦੇ ਹੁਣ ਰੱਬ ਜੀ ਦੱਸ ਦਿਓ, ਕਰੋ ਕਿਰਪਾ, ਲੈਣਾ ਮੈਂ ਕੀ ਕਰਿਆ ਕਰਾਂ।